ਕਿਰਪਾ ਕਰਕੇ ਜਿਨ੍ਹਾਂ ਦੀਆਂ ਵੀ ਰਸਤੇ 'ਚ ਗੱਡੀਆਂ ਉਹ ਲੈ ਜਾਓ, ਥੱਲੇ ਪਾਰਕਿੰਗ ਤੇ ਖੜੀਆਂ ਕਰ ਦਿਓ, ਕਿਉਂਕਿ ਸੰਗਤ ਆ ਰਹੀ ਹੈ, ਸੰਗਤ ਨੂੰ ਕੋਈ ਰੁਕਾਵਟ ਨਾ ਹੋਵੇ। ਜਦੋਂ ਅਸੀਂ ਸੰਗਤ ਦੀ ਰੁਕਾਵਟ ਬਣਦੇ ਹਾਂ ਤਾਂ ਬਹੁਤ ਸਾਰੀਆਂ ਰੁਕਾਵਟਾਂ ਸਾਡੇ ਜੀਵਨ 'ਚ ਖੜਦੀਆਂ ਨੇ। ਜਦੋਂ ਅਸੀਂ ਸੰਗਤ ਦੀਆਂ ਬਣ ਰਹੀਆਂ ਰੁਕਾਵਟਾਂ ਵਿੱਚ ਮਦਦ ਕਰਦੇ ਹਾਂ, ਦੂਰ ਕਰਦੇ ਤੋਂ ਆਪ ਜੀ ਨੂੰ ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਦੇ ਨਾਲ ਜੋੜ ਰਹੇ ਹਾਂ। ਇਹ ਉਹ ਧਰਤੀ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਪ੍ਰਕਾਸ਼ ਧਾਰਦੇ ਆ, ਮਹਾਰਾਜ ਦੇ ਆਉਣ ਦਾ ਸੰਕੇਤ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਪਹਿਲਾਂ ਹੀ ਦੇ ਦਿੱਤਾ ਸੀ। ਮਾਤਾ ਨਾਨਕੀ ਜੀ ਬੇਨਤੀ ਕਰਨ ਲੱਗੇ ਇੱਕ ਦਿਨ ਛੇਵੇਂ ਪਾਤਸ਼ਾਹ ਦੇ ਚਰਨਾਂ ਦੇ ਵਿੱਚ, ਕਹਿੰਦੇ ਸੱਚੇ ਪਾਤਸ਼ਾਹ, ਤਿਆਗ ਮੱਲ ਸਾਡਾ ਵੱਡਾ ਭੋਲਾ ਹੈ। ਗੁਰੂ ਤੇਗ ਬਹਾਦਰ ਜੀ ਦਾ ਪਹਿਲਾ ਨਾਮ ਤਿਆਗ ਮੱਲ ਸੀ। ਇਹ ਬਹੁਤ ਭੋਲਾ ਹੈ। ਇਸ ਸੰਸਾਰ ਦੇ ਵਿੱਚ, ਇਸ ਕਲਯੁਗ ਦੇ ਵਿੱਚ ਇਹ ਕਿਵੇਂ ਰੁਤਬਾ ਕਾਇਮ ਕਰਕੇ ਰੱਖਣਗੇ? ਕਿਉਂਕਿ ਤੁਸੀਂ ਦੇਖੋ, ਗੁਰੂ ਤੇਗ ਬਹਾਦਰ ਜੀ ਬਚਪਨ ਤੋਂ ਜਵਾਨੀ ਤੱਕ, ਆਪਣੇ ਆਖਰੀ ਸਮੇਂ ਤੱਕ, ਠੀਕ ਹੈ, ਰਸਤੇ ਦੇ ਵਿੱਚ ਗੱਡੀਆਂ ਬਹੁਤ ਖੜ ਗਈਆਂ ਨੇ। ਜਿਨ੍ਹਾਂ ਜਿਨ੍ਹਾਂ ਦੀਆਂ ਗੱਡੀਆਂ, ਉਹਨਾਂ ਨੂੰ ਬੇਨਤੀ ਹੈ ਵੀ ਥੱਲੇ ਪਾਰਕਿੰਗ ਬਣਾਈ ਹੋਈ ਹੈ, ਕਿਰਪਾ ਕਰਕੇ ਜਿਨ੍ਹਾਂ ਦੀਆਂ ਵੀ ਰਸਤੇ 'ਚ ਗੱਡੀਆਂ ਉਹ ਲੈ ਜਾਓ, ਥੱਲੇ ਪਾਰਕਿੰਗ ਤੇ ਖੜੀਆਂ ਕਰ ਦਿਓ, ਕਿਉਂਕਿ ਸੰਗਤ ਆ ਰਹੀ ਹੈ, ਸੰਗਤ ਨੂੰ ਕੋਈ ਰੁਕਾਵਟ ਨਾ ਹੋਵੇ। ਜਦੋਂ ਅਸੀਂ ਸੰਗਤ ਦੀ ਰੁਕਾਵਟ ਬਣਦੇ ਹਾਂ ਤਾਂ ਬਹੁਤ ਸਾਰੀਆਂ ਰੁਕਾਵਟਾਂ ਸਾਡੇ ਜੀਵਨ 'ਚ ਖੜਦੀਆਂ ਨੇ। ਜਦੋਂ ਅਸੀਂ ਸੰਗਤ ਦੀਆਂ ਰੁਕਾਵਟਾਂ ਦੇ ਵਿੱਚ ਗੁਰੂ ਘਰ ਨੂੰ ਆਉਣ ਰਹੀਆਂ ਰੁਕਾਵਟਾਂ ਵਿੱਚ ਮਦਦ ਕਰਦੇ ਹਾਂ, ਦੂਰ ਕਰਦੇ ਹਾਂ, ਤਾਂ ਸੱਚ ਜਾਣਿਓ ਸਾਡੇ ਜੀਵਨ ਦੇ ਵਿੱਚੋਂ ਵੀ ਬਹੁਤ ਸਾਰੀਆਂ ਰੁਕਾਵਟਾਂ ਨਿਕਲ ਜਾਂਦੀਆਂ ਨੇ। ਇਸ ਚੈਨਲ ਨੂੰ ਲਾਈਵ ਵੱਡੇ ਚੈਨਲਾਂ ਦੇ ਉੱਤੇ ਜਿੱਥੇ ਕੀਤਾ ਜਾ ਰਿਹਾ, ਉੱਥੇ RTV1, ਉਹ ਵੀ ਸ਼ਮਸ਼ੇਰ ਬੱਗਾ ਜੀ, ਸਾਡੇ ਜਗਮੋਹਨ ਸਿੰਘ ਜੀ ਘਨੌਲੀ ਤੋਂ ਪੱਤਰਕਾਰ, ਹੋਰ ਉਹਨਾਂ ਦੇ ਨਾਲ ਬੇਅੰਤ ਰੂਹਾਂ ਬੱਬੂ ਜੀ ਕਥਾਵਾਚਕ ਸਾਹਿਬ, ਉਹ ਵੀ, ਤੇ ਇਸ ਸਥਾਨ ਦੇ ਜਿੰਨੇ ਵੀ ਸੇਵਾਦਾਰ ਹੈ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਮੈਂ ਹੁਣ ਆਪਣੇ ਸਮੇਂ 'ਚ ਰਵਾਂ। ਗੁਰੂ ਕਲਗੀਧਰ ਪਾਤਸ਼ਾਹ ਜੀ ਤੋਂ ਆਪ ਜੀ ਨੂੰ ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਦੇ ਨਾਲ ਜੋੜ ਰਹੇ। ਇਹ ਉਹ ਧਰਤੀ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਪ੍ਰਕਾਸ਼ ਧਾਰਦੇ ਆ, ਮਹਾਰਾਜ ਦੇ ਆਉਣ ਦਾ ਸੰਕੇਤ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਪਹਿਲਾਂ ਹੀ ਦੇ ਦਿੱਤਾ ਸੀ। ਮਾਤਾ ਨਾਨਕੀ ਜੀ ਬੇਨਤੀ ਕਰਨ ਲੱਗੇ ਇੱਕ ਦਿਨ ਛੇਵੇਂ ਪਾਤਸ਼ਾਹ ਦੇ ਚਰਨਾਂ ਦੇ ਵਿੱਚ, ਕਹਿੰਦੇ ਸੱਚੇ ਪਾਤਸ਼ਾਹ, ਤਿਆਗ ਮੱਲ ਸਾਡਾ ਵੱਡਾ ਭੋਲਾ ਹੈ। ਗੁਰੂ ਤੇਗ ਬਹਾਦਰ ਜੀ ਦਾ ਪਹਿਲਾ ਨਾਮ ਤਿਆਗ ਮੱਲ ਸੀ। ਇਹ ਬਹੁਤ ਭੋਲਾ ਹੈ। ਇਸ ਸੰਸਾਰ ਦੇ ਵਿੱਚ, ਇਸ ਕਲਯੁਗ ਦੇ ਵਿੱਚ ਇਹ ਕਿਵੇਂ ਰੁਤਬਾ ਕਾਇਮ ਕਰਕੇ ਰੱਖਣਗੇ? ਕਿਉਂਕਿ ਤੁਸੀਂ ਦੇਖੋ, ਗੁਰੂ ਤੇਗ ਬਹਾਦਰ ਜੀ ਬਚਪਨ ਤੋਂ ਜਵਾਨੀ ਤੱਕ, ਆਪਣੇ ਆਖਰੀ ਸਮੇਂ ਤੱਕ, ਠੀਕ ਹੈ, ਰਸਤੇ ਦੇ ਵਿੱਚ ਗੱਡੀਆਂ ਬਹੁਤ ਖੜ ਗਈਆਂ ਨੇ। ਜਿਨ੍ਹਾਂ ਜਿਨ੍ਹਾਂ ਦੀਆਂ ਗੱਡੀਆਂ, ਉਹਨਾਂ ਨੂੰ ਬੇਨਤੀ ਹੈ ਵੀ ਥੱਲੇ ਪਾਰਕਿੰਗ ਬਣਾਈ ਹੋਈ ਹੈ, ਕਿਰਪਾ ਕਰਕੇ ਜਿਨ੍ਹਾਂ ਦੀਆਂ ਵੀ ਰਸਤੇ 'ਚ ਗੱਡੀਆਂ ਉਹ ਲੈ ਜਾਓ, ਥੱਲੇ ਪਾਰਕਿੰਗ ਤੇ ਖੜੀਆਂ ਕਰ ਦਿਓ, ਕਿਉਂਕਿ ਸੰਗਤ ਆ ਰਹੀ ਹੈ, ਸੰਗਤ ਨੂੰ ਕੋਈ ਰੁਕਾਵਟ ਨਾ ਹੋਵੇ। ਜਦੋਂ ਅਸੀਂ ਸੰਗਤ ਦੀ ਰੁਕਾਵਟ ਬਣਦੇ ਹਾਂ ਤਾਂ ਬਹੁਤ ਸਾਰੀਆਂ ਰੁਕਾਵਟਾਂ ਸਾਡੇ ਜੀਵਨ 'ਚ ਖੜਦੀਆਂ ਨੇ। ਜਦੋਂ ਅਸੀਂ ਸੰਗਤ ਦੀਆਂ ਰੁਕਾਵਟਾਂ ਦੇ ਵਿੱਚ ਗੁਰੂ ਘਰ ਨੂੰ ਆਉਣ ਰਹੀਆਂ ਰੁਕਾਵਟਾਂ ਵਿੱਚ ਮਦਦ ਕਰਦੇ ਹਾਂ, ਦੂਰ ਕਰਦੇ ਹਾਂ, ਤਾਂ ਸੱਚ ਜਾਣਿਓ ਸਾਡੇ ਜੀਵਨ ਦੇ ਵਿੱਚੋਂ ਵੀ ਬਹੁਤ ਸਾਰੀਆਂ ਰੁਕਾਵਟਾਂ ਨਿਕਲ ਜਾਂਦੀਆਂ ਨੇ। ਇਸ ਚੈਨਲ ਨੂੰ ਲਾਈਵ ਵੱਡੇ ਚੈਨਲਾਂ ਦੇ ਉੱਤੇ ਜਿੱਥੇ ਕੀਤਾ ਜਾ ਰਿਹਾ, ਉੱਥੇ RTV1, ਉਹ ਵੀ ਸ਼ਮਸ਼ੇਰ ਬੱਗਾ ਜੀ, ਸਾਡੇ ਜਗਮੋਹਨ ਸਿੰਘ ਜੀ ਘਨੌਲੀ ਤੋਂ ਪੱਤਰਕਾਰ, ਹੋਰ ਉਹਨਾਂ ਦੇ ਨਾਲ ਬੇਅੰਤ ਰੂਹਾਂ ਬੱਬੂ ਜੀ ਕਥਾਵਾਚਕ ਸਾਹਿਬ, ਉਹ ਵੀ, ਤੇ ਇਸ ਸਥਾਨ ਦੇ ਜਿੰਨੇ ਵੀ ਸੇਵਾਦਾਰ ਹੈ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਮੈਂ ਹੁਣ ਆਪਣੇ ਸਮੇਂ ਤੇ ਰਵਾਂ। ਗੁਰੂ ਕਲਗੀਧਰ ਪਾਤਸ਼ਾਹ ਜੀ ਆਏ ਤੇ ਉਹਨਾਂ ਤੋਂ ਪਹਿਲਾਂ ਹੀ ਸੰਕੇਤ ਛੇਵੇਂ ਪਾਤਸ਼ਾਹ ਨੇ ਦਿੱਤੇ ਸਨ। ਜਦੋਂ ਮਾਤਾ ਨਾਨਕੀ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ ਸਾਡੇ ਤਿਆਗ ਮੱਲ ਬੜੇ ਬੈਰਾਗ ਵਿੱਚ ਰਹਿੰਦੇ ਆ, ਬੜੇ ਭੋਲੇ ਨੇ, ਇਹ ਕਲਯੁਗ ਦਾ ਸਮਾਂ ਬੜਾ ਚਤੁਰ ਚਲਾਕ ਸਮਾਂ ਹੈ, ਇਹਨਾਂ ਦੇ ਵੱਲ ਤੁਸੀਂ ਕੋਈ ਕਿਰਪਾ ਕਰੋ, ਕੋਈ ਬਚਨ ਕਰੋ। ਮਹਾਰਾਜ ਕਹਿਣ ਲੱਗੇ, ਇਹਨਾਂ ਦਾ ਜਸ ਹੋਵੇਗਾ, ਡੁੱਬਦੇ ਧਰਮ ਦਾ ਬੇੜਾ ਇਹ ਬਚਾਉਣਗੇ। ਤੇ ਰਹੀ ਗੱਲ ਇਹਨਾਂ ਦੀ ਅਗਲੀ ਕੁੱਲ ਦੀ, ਇਹਨਾਂ ਦੇ ਘਰ ਦੇ ਵਿੱਚ ਉਹ ਵਲੀ ਪੈਦਾ ਹੋਏਗਾ, ਉਹ ਸੂਰਮਾ ਪੈਦਾ ਹੋਏਗਾ ਜਿਹੜਾ ਗੁਰੂ ਨਾਨਕ ਦੇ ਘਰ ਨੂੰ ਚਾਰ ਚੰਨ ਲਾਏਗਾ, ਗੁਰੂ ਨਾਨਕ ਦੇ ਘਰ ਦੀ ਵਡਿਆਈ ਹੋਵੇਗੀ। ਨਾਨਕੀ ਜੀ ਨੇ ਬਾਰ-ਬਾਰ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਕਹਿਣਾ, ਮਹਾਰਾਜ ਮਾਤਾ ਨਾਨਕੀ ਜੀ ਰਿਸ਼ਤੇ ਦੇ ਵਿੱਚ ਮਾਤਾ ਜੀ ਲੱਗਦੇ ਸੀ ਗੁਰੂ ਤੇਗ ਬਹਾਦਰ ਦੇ। ਮਹਾਰਾਜ ਛੇਵੇਂ ਪਾਤਸ਼ਾਹ ਦਾ ਬਚਨ ਕਦੋਂ ਪੂਰਾ ਹੋਏਗਾ? ਛੇਵੇਂ ਪਾਤਸ਼ਾਹ ਦਾ ਬਚਨ ਕਦੋਂ ਪੂਰਾ ਹੋਏਗਾ? ਤੇ ਮਹਾਰਾਜ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕੋ, ਅੱਜ ਅਸੀਂ ਇੱਕ ਉਸ ਸਥਾਨ ਤੇ ਪਹੁੰਚੇ ਹੋਏ ਹਾਂ ਜਿਹੜਾ ਕਿ ਬਹੁਤ ਹੀ ਮਨਮੋਹਿਕ ਸਥਾਨ ਹੈ, ਬੀਬੀ ਮੁਮਤਾਜ ਜੀ ਦੇ ਸਥਾਨ ਦੇ ਉੱਤੇ। ਤੇ ਇੱਥੋਂ ਦਾ ਇਤਿਹਾਸ ਥੋੜ੍ਹਾ ਜਿਹਾ ਆਪਾਂ ਬਾਬਾ ਜੀ ਨਾਲ ਸ਼ੇਅਰ ਕਰਦੇ ਹਾਂ। ਇੱਥੋਂ ਦੀ ਜਿਹੜੀ ਕਾਰ ਸੇਵਾ ਦਾ ਜਿਹੜਾ ਜ਼ਿੰਮੇਵਾਰੀ ਹੈ, ਬਾਬਾ ਬਲਬੀਰ ਸਿੰਘ ਜੀ ਹੈ, ਜਿਹੜੇ ਕਿ ਬੁੱਢਾ ਦਲ ਦੇ, ਤੇ ਉਹਨਾਂ ਵੱਲੋਂ ਇਹਨਾਂ ਦੀ ਜਿਹੜੀ ਪਿਛਲੇ ਦਿਨੀ ਸ਼ਾਇਦ ਇੱਕ ਸਾਲ ਤੋਂ ਵੱਧ ਹੋ ਗਿਆ ਸਮਾਂ, ਤੇ ਗੱਲਬਾਤ ਕਰਦੇ ਹਾਂ। ਹਾਂ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਸੋ
ਅੱਜ ਅਸੀਂ ਆਹ ਸਥਾਨ ਤੇ ਆਪਾਂ ਜੀ ਪ੍ਰੋਗਰਾਮ ਚੱਲ ਰਹੇ ਨੇ, ਕੀਰਤਨ ਚੱਲ ਰਹੇ ਨੇ। ਪਹਿਲਾਂ ਇਸ ਸਥਾਨ ਬਾਰੇ ਜਰਾ ਦੱਸਿਓ ਜਰਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮੂਹ ਇਲਾਕੇ ਦੀਆਂ ਸੰਗਤਾਂ ਨੂੰ, ਦੇਸ਼ ਵਿਦੇਸ਼ ਦੇ ਵਿੱਚ ਵਸ ਰਹੀ ਹੈ ਸਿੱਖ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪਾਂ ਇਹ ਸਥਾਨ ਹੈ ਜੋ ਕਿ ਪਰਖਾਲੇ ਦੇ ਨਾਲ ਪਿੰਡ ਬੜੀ ਦੇ ਵਿੱਚ ਸਥਿਤ ਹੈ, ਗੁਰਦੁਆਰਾ ਤਪਸਥਾਨ ਮੁਮਤਾਜਗੜ੍ਹ ਸਾਹਿਬ, ਜੋ ਕਿ ਬੀਬੀ ਮੁਮਤਾਜ ਜੀ ਦਾ ਸਥਾਨ ਹੈ। ਸੋ ਇਸ ਸਥਾਨ ਤੇ ਬੀਬੀ ਮੁਮਤਾਜ ਜੀ ਨੇ 110 ਸਾਲ ਤਪੱਸਿਆ ਕੀਤੀ ਭਜਨ ਬੰਦਗੀ ਦੀ, ਤੇ ਉਸ ਤੋਂ ਬਾਅਦ 136 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਪਰਲੋਕ ਸੁਧਾਰਿਆ। ਤੇ ਬੀਬੀ ਮੁਮਤਾਜ ਜੀ ਜੋ ਨਿਹੰਗ ਖਾਂ ਕੋਟਲੇ ਪਿੰਡ ਭੱਠਾ ਸਾਹਿਬ ਦੇ ਨਾਲ ਉਹਨਾਂ ਦੀ ਬੇਟੀ ਸੀਗੀ, ਇੱਕ ਮੁਸਲਮਾਨ ਪਰਿਵਾਰ ਦੇ ਵਿੱਚੋਂ, ਜੋ ਕਿ ਸਾਡੇ ਧਰਮ ਦੇ ਵਿੱਚ ਇਹਨਾਂ ਦੀ ਬਹੁਤ ਵੱਡੀ ਦੇਣ ਹੈ ਸਿੱਖ ਧਰਮ ਦੇ ਵਿੱਚ ਇੱਕ ਮੁਸਲਮਾਨ ਦੀ ਧੀ ਦੀ। ਸੋ ਇਸ ਸਥਾਨ ਦੇ ਮੁੱਖ ਸੇਵਾ ਮੌਜੂਦਾ ਮੁਖੀ ਸ਼੍ਰੋਮਣੀ ਸੇਵਾ ਰਤਨ, ਸ਼੍ਰੋਮਣੀ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਜੀ ਅਕਾਲੀ, 96 ਕਰੋੜੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ, ਉਹਨਾਂ ਦੀ ਦੇਖ ਰੇਖ ਦੇ ਵਿੱਚ ਇਹਨਾਂ ਦਾ ਸਾਰਾ ਪ੍ਰਬੰਧ ਜੋ ਚੱਲ ਰਿਹਾ ਹੈ। ਜੋ ਇਸ ਸਥਾਨ ਦੇ ਮੌਜੂਦਾ ਮੁਖੀ ਹੈ ਉਹ ਬਾਬਾ ਮੁੱਖ ਸੇਵਾਦਾਰ ਬਾਬਾ ਗੁਰਪ੍ਰੀਤ ਸਿੰਘ ਜੀ ਹਨ, ਜੋ ਕਿ ਇਸ ਸਥਾਨ ਦੀ ਸੇਵਾ ਸੰਭਾਲ ਕਰ ਰਹੇ ਹਨ। ਬੜੇ ਨਿੱਘੇ ਸੁਭਾਅ ਵਾਲੇ ਹਨ ਉਹ, ਕਿਉਂਕਿ ਜਦੋਂ ਦਾ ਉਹਨਾਂ ਨੇ ਇਸ ਸਥਾਨ ਤੇ ਸੇਵਾ ਸਾਂਭੀ ਤਕਰੀਬਨ ਸਾਨੂੰ 4 ਸਾਲ ਹੋ ਗਏ, ਪੰਜਵਾਂ ਸਾਲ ਲੱਗ ਚੁੱਕਿਆ। 2019 ਦੇ ਵਿੱਚ 7 ਸਤੰਬਰ ਨੂੰ ਅਸੀਂ ਇਸ ਸਥਾਨ ਦੀ ਸੇਵਾ ਸੰਭਾਲ ਸਾਂਭੀ ਸੀਗੀ, ਸਾਰੇ ਸਿੰਘਾਂ ਨੇ ਨਾਲ ਉਹਨਾਂ ਦੇ ਡਟ ਕੇ। ਸੋ ਇਸ ਸਥਾਨ ਦੀ ਜੋ ਵੀ ਇਹ ਦੇਖਾ ਇੱਕ ਹੁਣ ਬਹੁਤ ਵਧੀਆ ਅੱਛੀ ਬਣ ਗਈ ਹੈ। ਸੋ ਇਸ ਸਥਾਨ ਦੇ ਲੰਗਰ ਦਾ ਪ੍ਰਬੰਧ 24 ਘੰਟੇ, ਅਗਰ ਜੇ ਕੋਈ ਯਾਤਰੀ ਬਾਹਰ ਤੋਂ ਆਉਂਦਾ ਇੱਥੇ ਦਰਸ਼ਨ ਕਰਨ ਵਾਸਤੇ ਤਾਂ ਰਹਿਣ ਲਈ ਕਮਰਾ ਦਾ ਪ੍ਰਬੰਧ ਵੀ ਕੀਤਾ ਹੈ, ਜੋ ਕਿ ਸਾਡੇ ਬਾਬਾ ਗੁਰਪ੍ਰੀਤ ਸਿੰਘ ਜੀ ਮੁੱਖ ਸੇਵਾਦਾਰ ਇਸ ਸਥਾਨ ਦੇ, ਉਹ ਬੜੇ ਨਿੱਘੇ ਤੇ ਬਹੁਤ ਵਧੀਆ ਸੁਭਾਅ ਵਾਲੇ ਹਨ ਤੇ ਸੰਗਤਾਂ ਦੇ ਵਿੱਚ ਹੀ ਵਿਚਰਦੇ ਰਹਿੰਦੇ ਹਨ।
ਜੀ, ਮੈਂ ਦੇਖ ਰਿਹਾ ਸਥਾਨ ਜੰਗਲਾਂ ਦੇ ਵਿੱਚ ਘਿਰਿਆ ਹੋਇਆ ਸਥਾਨ ਹੈ ਇਹ, ਤੇ ਚਾਰੇ ਪਾਸੇ ਜੰਗਲਾਂ ਨੂੰ ਵੀ ਸਾਂਭ ਕੇ ਰੱਖਿਆ ਹੋਇਆ ਮੈਂ ਦੇਖ ਰਿਹਾ। ਨਹੀਂ ਤਾਂ ਅੱਜ ਕੱਲ੍ਹ ਲੋਕੀ ਜੰਗਲਾਂ ਨੂੰ ਚੋਰੀ ਕਰਦੇ ਨੇ, ਲੱਕੜ ਚੋਰੀ ਕਰਦੇ, ਪਰ ਇਸ ਤਰ੍ਹਾਂ ਦਾ ਸਾਰੇ ਦਰਖਤ ਬਿਲਕੁਲ ਕਾਇਮ ਹੈ।
ਕਿਉਂਕਿ ਇਹ ਉਹ ਸਮੇਂ ਦੇ ਵਿੱਚ ਨਾ ਉਹਨਾਂ ਦਾ ਇਹ ਨਾਨਕਾ ਪਿੰਡ ਹੈ ਜਿੱਥੇ ਆਪਾਂ ਖੜੇ ਹਾਂ, ਨਰੰਗਪੁਰ ਹੈ ਜੀ। ਇਹ ਜਿਹੜਾ ਦਰਬਾਰ ਸਾਹਿਬ ਤੇ ਲੰਗਰ ਹਾਲ ਆ, ਉਹ ਬੜੀ ਪਿੰਡ ਵਿੱਚ ਆ ਜੀ। ਇਹ ਉਹਨਾਂ ਨਾਨਕਾ ਪਿੰਡ ਸੀਗਾ ਜੀ ਇਹ। ਤੇ ਉਹਨਾਂ ਨੇ ਫਿਰ ਆਪਣੇ ਪਿਤਾ ਨਾਲ ਬੇਨਤੀ ਕੀਤੀ ਸੀ, ਉਹਨਾਂ ਨੇ ਉਸ ਟਾਈਮ ਦੇ ਵਿੱਚ ਉਰੇ ਕਿਲ੍ਹਾ ਉਸਾਰ ਕੇ ਦਿੱਤਾ ਸੀਗਾ ਮਾਤਾ ਜੀ ਨੂੰ ਕਿ ਉਹ ਉਹਨਾਂ ਦੇ ਭਜਨ ਬੰਦਗੀ ਕਰਨ, ਜੇ ਕਿ ਉਹ ਸਮੇਂ ਦੇ ਵਿੱਚ ਢਹਿ ਢੇਰੀ ਹੋ ਗਿਆ। ਤੇ ਜੋ ਇਹ ਸਥਾਨ ਪ੍ਰਗਟ ਕੀਤਾ ਸੀਗਾ ਬਾਬਾ ਕਰਤਾਰ ਸਿੰਘ ਜੀ ਭੈਰੋ ਮਾਜਰੇ ਵਾਲਿਆਂ ਵੱਲੋਂ। ਤੇ ਇਸ ਸਥਾਨ ਤੇ ਜੋ ਕਿ ਉਹ ਸਮੇਂ ਦੇ ਵਿੱਚ ਪਾਣੀ ਦੀ ਦਿੱਕਤ ਲਈ ਉਹ ਆਪਣਾ ਜੋ ਪੁਰਾਣਾ ਖੂਹ ਹੈ, ਉਹ ਦਰਬਾਰ ਸਾਹਿਬ ਦੇ ਮੂਹਰੇ ਨੀਚੇ ਸੁਸ਼ੋਭਿਤ ਹੈ।
ਜਿਹੜਾ ਮੈਂ ਦੇਖ ਕੇ ਆਇਆ ਉੱਪਰ,
ਹਾਂਜੀ, ਜੋ ਤੁਸੀਂ ਦੇਖਿਆ ਉਹ ਪੁਰਾਣਾ ਖੂਹ ਆ ਜੀ, ਉਹਨੂੰ ਸਰਹੰਦੀ ਟੁੱਦਾਂ ਦੀ ਲੱਗੀ ਵੀ ਹੈ ਜੀ। ਉਹਨਾਂ ਨੂੰ ਪਾਣੀ ਦਾ ਪ੍ਰਬੰਧ ਕਰਕੇ ਦਿੱਤਾ ਸੀ ਉਸ ਸਮੇਂ ਦੇ ਵਿੱਚ ਜੀ।
ਅੱਜ ਪਾਣੀ ਨਹੀਂ ਹੈ ਉੱਥੇ, ਤੇ ਹੁਣ ਪਾਣੀ ਦਾ ਕਿਵੇਂ ਪ੍ਰਬੰਧ ਇੱਥੇ?
ਅੱਜ ਪਾਣੀ ਨਹੀਂ ਜੀ ਹੈਗਾ ਉੱਥੇ। ਇੱਥੋਂ ਜਿਹੜਾ ਪਾਣੀ ਜੋ ਆਪਣਾ ਨੀਚੇ ਹੈ ਜੀ, ਗੇਟ ਆ ਸ਼ੁਰੂ ਹੁੰਦਾ ਆਪਣਾ ਗੇਟ ਕੋਲ ਤੋਂ, ਉੱਥੇ ਸਰਕਾਰੀ ਬੋਲ ਹੋਇਆ ਵਾ, ਵੱਡਾ ਟਿਊਬ ਲੱਗਿਆ ਵਾ, ਉੱਥੋਂ ਪਾਈਪ ਲਾਈਨ ਨਾਲ ਪਾਣੀ ਉਰੇ ਅਸੀਂ ਸਟੋਰ ਕਰਦੇ ਆ ਜੀ।
ਪਾਣੀ ਅੱਛਾ ਹੈਗਾ ਪੂਰਾ।
ਬਹੁਤ ਅੱਛਾ, ਬਹੁਤ ਵਧੀਆ ਪਾਣੀ ਆ ਜੀ, ਬਿਲਕੁਲ ਪ੍ਰਦੂਸ਼ਣ ਰਹਿਤ ਪਾਣੀ, ਮਿੱਠਾ ਪਾਣੀ ਹੈ ਪੀਣ ਲਈ ਜੀ।
ਦੂਜੀ ਗੱਲ ਇਹ ਹੈ ਵੀ ਜਿਹੜੇ ਸਥਾਨ ਦੇ ਉੱਤੇ ਚਲੋ ਅੱਜ ਤਾਂ ਪ੍ਰੋਗਰਾਮ ਹੈ, ਲੇਕਿਨ ਇਹ ਵੈਸੇ ਕਿਸ ਤਰ੍ਹਾਂ ਚਲਦੀ ਸੰਗਤ ਆਉਂਦੀ ਜਾਂਦੀ ਹੈ?
ਇਸ ਸਥਾਨ ਤੇ ਅਸੀਂ ਐਤਵਾਰ ਦਾ ਦਿਹਾੜਾ, ਵੀਰਵਾਰ ਦੇ ਦਿਹਾੜਾ, ਪੰਚਮੀ ਦਾ ਤੇ ਸੰਗਰਾਂਦ ਦਾ ਦਿਹਾੜਾ ਮਨਾਉਂਦੇ ਆ। ਉਹਨਾਂ ਦਿਹਾੜਿਆਂ ਦੇ ਅੰਦਰ ਸੰਗਤ ਤਕਰੀਬਨ ਅਸੀਂ ਨਾ 9 ਵਜੇ ਸੁਖਮਨੀ ਸਾਹਿਬ ਜੀ ਦੇ ਜਾਪ ਆਰੰਭ ਕਰਦੇ ਪਾਠ ਦੇ, 11:30 ਵਜੇ ਅਰਦਾਸ ਬੇਨਤੀ ਕਰਦੇ ਨੇ ਸਪੂਰਨ, ਤੇ ਉਸ ਸਮੇਂ ਦੇ ਵਿੱਚ ਸੰਗਤ ਆਈ ਜਾਂਦੀ ਹੈ। ਤੇ ਕੁਛ ਐਦਾਂ ਜਿੱਕਣਾ ਵਿੱਚ ਵਾਲੇ ਦਿਨ ਹੁੰਦੇ, ਉਹਨਾਂ ਦੇ ਵਿੱਚ ਤੋਰਾ ਫੇਰਾ ਸੰਗਤ ਦਾ ਰਹਿੰਦਾ ਜੀ, ਤੇ ਦੇਖਣ ਵਾਸਤੇ ਕਾਫੀ ਦੂਰ ਅਗਲਾ ਦੇਖ ਕੇ ਮਨ ਖੁਸ਼ ਹੁੰਦਾ। ਇਕਾਂਤਵਾਸ ਆ ਜੀ, ਇੱਥੇ ਆ ਕੇ ਆਪਣਾ ਪਾਠ ਪੂਜਾ ਵੀ ਕਰਦੇ, ਕਿ ਸੇਵਾ ਵੀ ਕਰਦੇ ਆ, ਬਹੁਤ ਖੁਸ਼ ਹੁੰਦੇ ਇਸ ਸਥਾਨ ਦੇ ਦਰਸ਼ਨ ਕਰਕੇ।
ਬਹੁਤ ਵਧੀਆ ਲੱਗਿਆ, ਕਿਉਂਕਿ ਅਸੀਂ ਵੀ ਸ਼ਾਇਦ ਪਹਿਲਾਂ ਵੀ ਇਸ ਸਥਾਨ ਤੇ ਆਉਂਦੇ, ਕਿਉਂਕਿ ਆਪਾਂ ਹੈ ਤਾਂ ਚਲੋ ਲੋਕਲ ਹੀ ਹੈਗੇ ਆ, ਬਾਹਰੋਂ ਦੇ ਕਿਤੇ ਨਹੀਂ ਹੈਗੇ, ਨਾਲ ਪਿੰਡ ਸਾਡੇ ਵੀ ਵਿੱਚ ਪੈ ਜਾਂਦੇ ਆ, ਮਨਸਾਲੀ ਪਿੰਡ ਤੋਂ ਮੈਂ ਬਿਲੋਂਗ ਕਰਦਾ, ਪਰ ਲੇਕਿਨ ਮੈਂ ਸ਼ਾਇਦ ਦੂਜੀ ਤੀਜੀ ਚੌਥੀ ਵਾਰੀ ਸ਼ਾਇਦ ਮੈਂ ਇੱਥੇ ਆਇਆ ਹੋਵਾਂ, ਪਰ ਲੇਕਿਨ ਆ ਕੇ ਜਿਹੜਾ ਵੀ ਇੱਥੇ ਆ ਕੇ ਆ ਜਾਂਦਾ ਉਹ ਜਾਣ ਨੂੰ ਮਨ ਨਹੀਂ ਕਰਦਾ ਉਸਦਾ, ਇੱਦਾਂ ਦੀ ਚੀਜ਼ ਹੈ।
ਇੱਥੇ ਕਿਉਂਕਿ ਇੱਕ ਤਾਂ ਪ੍ਰਦੂਸ਼ਣ ਰਹਿਤ ਆ ਜੀ, ਇੱਕ ਚਾਰੇ ਪਾਸੇ ਹਰਿਆਲੀ ਹੈ ਜੀ, ਕਿਉਂਕਿ ਜੰਗਲੇ ਜੰਗਲ ਆ। ਇਹ ਪਹਾੜੀਆਂ ਦੇ ਵਿੱਚ, ਸ਼੍ਰੀ ਲੰਕਾ ਦੀਆਂ ਪਹਾੜੀਆਂ ਦੇ ਉੱਤੇ ਸਥਿਤ ਸਥਾਨ ਹੈ ਜੀ ਇਹ। ਸੋ ਇਹ ਮਨਮੋਹਣਿਕ ਦ੍ਰਿਸ਼ ਆ ਜੀ ਇੱਕ ਬਹੁਤ ਵਧੀਆ
ਅੱਜ ਨਿਆਣਿਆਂ ਨੂੰ ਤੁਸੀਂ ਲੋਕ ਜਦੋਂ ਘਰਾਂ ਦੇ ਵਿੱਚ ਬੈਠੇ ਆ, ਬੜੇ ਬੜੇ ਬਿਲਡਿੰਗਾਂ ਦੇ ਵਿੱਚ ਬੈਠੇ ਆ, ਜਿਵੇਂ ਫਲੈਟਾਂ ਦੇ ਵਿੱਚ ਬੈਠੇ ਆ, ਬੱਚਿਆਂ ਨੂੰ ਜੰਗਲਾਂ ਬਾਰੇ ਪਤਾ ਹੀ ਨਹੀਂ ਹੈ ਕੁਛ, ਨਾ ਖੂਹਾਂ ਬਾਰੇ ਪਤਾ ਹੈ ਬੱਚਿਆਂ ਨੂੰ। ਅੱਜ ਇਸ ਸਥਾਨ ਤੇ ਆ ਕੇ ਜਦੋਂ ਕੋਈ ਵੀ ਆ ਕੇ ਦੇਖਦਾ ਵੀ ਇਸ ਤਰ੍ਹਾਂ ਦੀ ਧਰਤੀ ਹੁੰਦੀ ਹੈ, ਇੱਦਾਂ ਆਹ ਅਸਲੀ ਪ੍ਰਕਿਰਤੀ ਨੂੰ ਕਹਿੰਦੇ ਆ।
ਜੀ। ਇਹ ਸਭ ਤੋਂ ਜ਼ਿਆਦਾ ਅਸਲੀ ਪ੍ਰਕਿਰਤੀ ਹੈ ਜੀ ਇਹ। ਤੇ ਇੱਥੇ ਜੋ ਵੀ ਪੁਰਾਤਨ ਜਾਣੀ ਕਿ ਜਿੱਦਾਂ ਦਾ ਖੂਹ ਹੈਗਾ ਸਮਝ ਲਓ ਵੀ ਉੱਦਾਂ ਦੇ ਉਸੇ ਢੰਗ ਦੇ ਵਿੱਚ ਇਹ ਸਾਰਾ ਦ੍ਰਿਸ਼ ਬਣਿਆ ਵਾ ਜੀ। ਸੋ ਇਸ ਸਥਾਨ ਤੇ ਜੋ ਕਿ ਜਦੋਂ ਤੋਂ ਸੇਵਾ ਸੰਭਾਲ ਬਾਬਾ ਗੁਰਪ੍ਰੀਤ ਸਿੰਘ ਹੋਣਾਂ ਦੀ ਦੇਖ ਰੇਖ ਕਰ ਰਹੀ ਇਹਨਾਂ ਸਥਾਨ ਦੀ, ਉਸ ਟਾਈਮ ਦੇ ਵਿੱਚ ਉਰੇ ਦੋ ਅਸੀਂ ਸਮਾਗਮ ਤਾਂ ਇੱਕ ਤਾਂ ਸਾਲਾਨਾ ਇਹ ਸਮਾਗਮ ਹੈਗਾ ਜੀ ਆਪਣਾ ਪਿਤਾ ਦਸ਼ਮੇਸ਼ ਦੇ ਪ੍ਰਕਾਸ਼ ਦੇ ਸੰਬੰਧ ਵਿੱਚ। ਸੋ ਅੱਜ ਨਗਰ ਕੀਰਤਨ ਵੀ ਆਪਣਾ ਗੁਰਦੁਆਰਾ ਭੱਠਾ ਸਾਹਿਬ ਤੋਂ ਆਰੰਭ ਹੋਇਆ ਵਾ, ਤਕਰੀਬਨ 3:15 3:30 ਵਜੇ ਤੱਕ ਇਹ ਪਹੁੰਚ ਜਾਣਾ। ਉਹਦੇ ਸੰਬੰਧ ਵਿੱਚ ਇਹ ਸਮਾਗਮ ਅੱਜ ਦਾ ਸਾਡਾ ਚੱਲ ਰਿਹਾ ਸੀ। ਪਰਸੋਂ ਅਖੰਡ ਪਾਠ ਸਾਹਿਬ ਆਰੰਭ ਕੀਤੇ ਸੀਗੇ ਤੇ ਸਵੇਰੇ ਭੋਗ ਪਾਏ ਆ, ਹੁਣ ਆਪਣਾ ਕੀਰਤਨ ਦੀਵਾਨ ਚੱਲ ਰਿਹਾ। ਤੇ ਉਸ ਤੋਂ ਪਹਿਲਾਂ ਅਸੀਂ ਨਵੰਬਰ ਮਹੀਨੇ ਦੇ ਵਿੱਚ ਇੱਕ ਮਾਤਾ ਦੀ ਯਾਦ ਦੇ ਵਿੱਚ ਹੀ ਪ੍ਰੋਗਰਾਮ ਕਰਵਾਉਂਦੇ ਆ।
ਜੋ ਅਸੀਂ ਕਿ ਪਿਛਲੇ ਮਹੀਨੇ ਪਹਿਲੀ ਤਰੀਕ ਦਾ ਕਰਵਾ ਕੇ ਹਟੇ, 1 ਦਸੰਬਰ ਨੂੰ ਅਸੀਂ ਕਰਾਇਆ ਸੀਗਾ ਉਹ, ਤੇ ਉਹ ਵੀ ਸਮਾਗਮ, ਦੋ ਸਮਾਗਮ ਸਾਡੇ ਪੱਕੇ ਹੋ ਗਏ ਇਸ ਸਥਾਨ ਦੇ।
ਬਿਲਕੁਲ ਜੀ, ਅਸੀਂ ਵੀ ਹੁਣ ਧਿਆਨ ਕਰਾਂਗੇ ਕਿ ਇਸ ਸਥਾਨ ਵੱਲ ਜ਼ਰੂਰ ਐਤਵਾਰ ਨੂੰ ਆਉਣ ਦੀ ਕੋਸ਼ਿਸ਼ ਕਰਿਆ ਕਰਾਂਗੇ ਵੀ ਜਦੋਂ ਅਸੀਂ ਫ੍ਰੀ ਹੁੰਦੇ ਹਾਂ ਤਾਂ ਇੱਥੇ ਆ ਕੇ ਅੱਧਾ ਘੰਟਾ, ਘੰਟਾ, 2 ਘੰਟੇ ਬੈਠੀਏ ਤੇ ਗੱਲਬਾਤ ਵੀ ਕਰੀਏ ਤੇ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੇ ਲੋਕ ਬੈਠੇ ਆ ਉਹ ਇੱਥੇ ਪਹੁੰਚ ਨਹੀਂ ਸਕਦੇ, ਸਾਡੇ ਚੈਨਲ RT1 ਰਾਹੀਂ ਉਹ ਵੀ ਇਸ ਪ੍ਰੋਗਰਾਮ ਨੂੰ ਦੇਖ ਸਕਦੇ ਆ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਬਿਲਕੁਲ ਜੀ, ਮੈਂ ਸਾਰੀ ਸੰਗਤ ਨੂੰ ਫਿਰ ਕਹਿੰਦਾ ਵੀ ਇਸ ਸਥਾਨ ਤੇ ਆਓ ਤੇ ਦੇਖ ਕੇ ਤੁਸੀਂ ਦੇਖੋ ਕਿ ਦੁਨੀਆ ਅਸਲੀ ਕਿਆ ਹੈ। ਪਰ ਬਾਕੀ ਮੈਂ ਸਰਕਾਰਾਂ ਨੂੰ ਵੀ ਬੇਨਤੀ ਕਰਾਂਗਾ, ਜਿਹੜੇ ਪੈਸਿਆਂ ਦੇ ਚੱਕਰਾਂ ਦੇ ਵਿੱਚ ਵੱਡੇ ਵੱਡੇ ਜਿਹੜੇ ਮਾਲ, ਸੌਰੀ, ਵੱਡੇ ਵੱਡੇ ਜਿਹੜੇ ਫਾਰਮ ਬਣਾਏ ਜਾ ਰਹੇ ਨੇ, ਸਾਰੇ ਜੰਗਲਾਂ ਨੂੰ ਸਾਫ਼ ਕੀਤਾ ਜਾ ਰਿਹਾ, ਇਹਦੇ ਨਾਲ ਪ੍ਰਦੂਸ਼ਣ ਜਿਹੜਾ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ। ਧੰਨਵਾਦ। ਠੀਕ ਹੈ। Hello hello. Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕੋ, ਇਸ ਵੇਲੇ ਅਸੀਂ ਪਿੰਡ ਮੁਮਤਾਜਗੜ੍ਹ ਬੀਬੀ ਮੁਮਤਾਜ ਜੀ ਦਾ ਗੁਰਦੁਆਰਾ ਹੈ ਜਿੱਥੇ, ਉੱਥੇ ਖੜ੍ਹੇ ਹਾਂ, ਉਸ ਥਾਂ ਤੇ ਖੜ੍ਹੇ ਹਾਂ ਜਿੱਥੇ ਕਿ ਅੱਜ ਇੱਕ ਗੁਰਪੁਰਬ ਦੇ ਸੰਬੰਧ ਦੇ ਵਿੱਚ ਪ੍ਰੋਗਰਾਮ ਕਰਾਏ ਜਾ ਰਹੇ ਨੇ। ਬਾਬਾ ਜੀ, ਕਿਆ ਨਾਮ ਹੈ ਤੁਹਾਡਾ ਜੀ?
ਮਲੂਕ ਸਿੰਘ ਲਾਡੀ।
ਬਾਬਾ ਜੀ ਮਲੂਕ ਸਿੰਘ ਲਾਡੀ ਸਾਡੇ ਨਾਲ ਇਸ ਵੇਲੇ ਮੌਜੂਦ ਹੈ। ਇਸ ਸਥਾਨ ਦੇ ਬਾਰੇ ਜਿਹੜੀ ਗੱਲਬਾਤ ਕਰਾਂਗੇ। ਬਾਬਾ ਜੀ, ਅੱਜ ਦੇ ਦਿਹਾੜੇ ਬਾਰੇ ਪਹਿਲਾਂ ਗੱਲ ਕਰੋ ਜੀ।
ਜੀ, ਗੁਰੂ ਨਾਨਕ ਨਾਮ ਲੇਵਾ ਸੰਗਤਾਂ ਜਿੰਨੀਆਂ ਵੀ ਦੇਸ਼ ਵਿਦੇਸ਼ 'ਚ ਵਸ ਰਹੀਆਂ ਨੇ, ਤੇ ਇਹ ਪਵਿੱਤਰ ਸਥਾਨ ਜਿਹੜਾ ਗੁਰਦੁਆਰਾ ਬੀਬੀ ਮੁਮਤਾਜਗੜ੍ਹ ਸਾਹਿਬ ਜੀ, ਇਹ ਜਿਹੜਾ ਪਾਵਨ ਪਵਿੱਤਰ ਸਥਾਨ ਹੈ, ਇਹ ਤਪ ਸਥਾਨ ਹੈ ਬੀਬੀ ਮੁਮਤਾਜ ਜੀ ਦਾ, ਜਿੱਥੇ 110 ਸਾਲ ਬੀਬੀ ਮੁਮਤਾਜ ਜੀ ਨੇ ਇੱਥੇ ਤਪ ਕੀਤਾ। ਇਸ ਸਥਾਨ ਤੇ ਜਿੰਨੀਆਂ ਵੀ ਸੰਗਤਾਂ ਜਿਹੜੀਆਂ ਗੁਰਸਿੱਖ ਸੰਗਤਾਂ ਇੱਥੇ ਪਹੁੰਚੀਆਂ ਨੇ, ਸਭ ਤੋਂ ਪਹਿਲਾਂ ਗੁਰੂ ਪਾਤਸ਼ਾਹ ਦੀ ਬਖਸ਼ੀ ਹੋਈ ਫਤਿਹ ਜਿਹੜੀ ਅਰਜ਼ ਕਰਾਂਗੇ। ਸਾਰੇ ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਚ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਜਿਹੜਾ ਇਹ ਨਗਰ ਕੀਰਤਨ ਕੋਟਲਾ ਨਿਹੰਗ ਖਾਂ ਤੋਂ, ਜਿਹੜਾ ਬੀਬੀ ਮੁਮਤਾਜ ਜੀ ਦਾ ਆਪਣਾ ਘਰ ਸੀ, ਜਿੱਥੇ ਉਹ ਪਲੀ ਸੀ, ਜਿੱਥੇ ਜੰਮੀ ਸੀ, ਉਸ ਪਵਿੱਤਰ ਸਥਾਨ ਤੋਂ ਜਿਹੜਾ ਨਗਰ ਕੀਰਤਨ ਅੱਜ ਆਰੰਭ ਹੋਇਆ ਹੈ, ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ। ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੈ ਭਵ ਲਿਓ। ਜਦੋਂ ਸਤਿਗੁਰਾਂ ਦਾ ਪਟਨੇ ਸ਼ਹਿਰ ਦੇ ਵਿੱਚ ਅਵਤਾਰ ਧਾਰਿਆ ਹੀ ਪ੍ਰਕਾਸ਼ ਹੋਇਆ ਸੀ, ਉਹ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਕੋਟਲਾ ਨਿਹੰਗ ਖਾਂ ਦੀਆਂ ਜਿਹੜੀਆਂ ਸੰਗਤਾਂ ਨੇ ਇਲਾਕੇ ਦੀਆਂ, ਉਹ ਹਰ ਸਾਲ ਦੀ ਤਰ੍ਹਾਂ ਨਗਰ ਕੀਰਤਨ ਨੂੰ ਜਿਹੜਾ ਲੈ ਕੇ ਪਿੰਡੋਂ ਪਿੰਡੀ ਹੁੰਦਾ ਹੋਇਆ ਇਸ ਬੀਬੀ ਮੁਮਤਾਜ ਜੀ ਦੇ ਜਿਹੜੇ ਤਪ ਸਥਾਨ ਤੇ ਪਹੁੰਚਦਾ, ਕੁਛ ਹੀ ਸਮੇਂ ਤੱਕ ਉਹ ਪਹੁੰਚ ਜਾਣਾ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਇਸ ਸਥਾਨ ਤੇ ਆਣ ਕੇ, ਜਿਵੇਂ ਉਹਨਾਂ ਦਾ ਕਿਲ੍ਹਾ ਹੈ ਬੀਬੀ ਮੁਮਤਾਜ ਜੀ ਦਾ, ਜਿੱਥੇ ਨਿਹੰਗ ਖਾਂ ਦਾ ਘਰ ਸੀ, ਹਵੇਲੀ ਸੀ, ਉੱਥੇ ਵੀ ਗੁਰੂ 6 ਪਾਤਸ਼ਾਹੀਆਂ ਜਿਹੜੀਆਂ ਨੇ ਉਹਨਾਂ ਦੇ ਚਰਨ ਪਏ ਨੇ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਜਦੋਂ ਬਾਬਾ ਬਚਿੱਤਰ ਸਿੰਘ ਜੀ ਜ਼ਖਮੀ ਹੋ ਗਏ, ਉਦੋਂ ਉਹਨਾਂ ਨੂੰ ਛੱਡ ਕੇ ਗਏ ਤੇ ਉਹਨਾਂ ਦਾ ਜਿਹੜਾ ਮਲਮ ਪੱਟੀ ਕੀਤਾ, ਤੇ ਉਹ ਬੀਬੀ ਮੁਮਤਾਜ ਜੀ ਨੇ ਜਦੋਂ ਮੁਗਲਾਂ ਨੇ ਆਣ ਕੇ ਘੇਰਾ ਪਾਇਆ, ਤਲਾਸ਼ੀ ਲੈਣ ਦੀ ਕੋਸ਼ਿਸ਼ ਕੀਤੀ, ਤੇ ਨਿਹੰਗ ਖਾਂ ਦੇ ਕਹਿਣ ਤੇ ਬੀਬੀ ਮੁਮਤਾਜ ਜੀ ਉਸ ਕਮਰੇ 'ਚ ਕੁੰਡੀ ਲਾ ਕੇ ਅੰਦਰ ਵੜ ਗਏ, ਤੇ ਬਾਬਾ ਬਚਿੱਤਰ ਸਿੰਘ ਜੀ ਜਿਹੜੇ ਬੇਹੋਸ਼ ਦੀ ਹਾਲਤ ਦੇ ਵਿੱਚ ਪਏ ਸਨ, ਤੇ ਜਦੋਂ ਉਹਨਾਂ ਨੇ ਸਾਰੀ ਤਲਾਸ਼ੀ ਲਈ ਤੇ ਉਸ ਦਰਵਾਜ਼ੇ ਕੋਲੇ ਆਣ ਕੇ ਕੁੰਡਾ ਖੜਕਾਇਆ ਤੇ ਕਹਿੰਦੇ ਇੱਥੇ ਕੀ ਹੈ? ਕਹਿੰਦਾ ਇੱਥੇ ਮੇਰਾ ਧੀ ਜਵਾਈ ਹੈ।
ਉਹ ਬੀਬੀ ਜੀ ਨੇ ਉਸ ਬਚਨ ਨੂੰ ਪਾਲਦਿਆਂ ਹੋਇਆਂ ਵਿਆਹ ਨਹੀਂ ਕਰਾਇਆ ਤੇ ਇੱਥੇ ਆਣ ਕੇ ਜਿਹੜਾ ਤਪ ਕੀਤਾ, ਤਪ ਕਰਨ ਤੋਂ ਬਾਅਦ ਇੱਥੇ ਹੀ ਉਹਨਾਂ ਦਾ ਜਿਹੜਾ ਪੰਜ ਭੂਤਕ ਸਰੀਰ ਨੇ ਪ੍ਰਾਣ ਤਿਆਗੇ, ਉਹਨਾਂ ਦੀ ਵੀ ਜਗ੍ਹਾ ਇੱਥੇ ਲੱਗ ਗਈ ਹੈ। ਤੇ ਉਹ ਸਮੁੱਚਾ ਇਹ ਜਿੰਨਾ ਵੀ ਇਤਿਹਾਸ ਹੈ ਬੀਬੀ ਮੁਮਤਾਜ ਜੀ ਦਾ, ਸਾਰਾ ਹੀ ਭਗਤੀ ਦੇ ਨਾਲ ਭਰਿਆ ਹੋਇਆ ਭਰਪੂਰ ਹੈ। ਜਿੰਨੀਆਂ ਵੀ ਸੰਗਤਾਂ ਤੇ ਨਤਮਸਤਕ ਹੁੰਦੀਆਂ ਨੇ, ਉਹ ਸਾਰੀਆਂ ਹੀ ਜਿਹੜੀਆਂ ਨੇ ਇੱਥੇ ਆਪਣੀਆਂ ਅਰਦਾਸਾਂ ਬੇਨਤੀਆਂ ਕਰਾਉਂਦੀਆਂ ਨੇ ਤੇ ਸਤਿਗੁਰੂ ਬੀਬੀ ਮੁਮਤਾਜ ਜੀ ਜਿਹੜੀ ਉਹਨਾਂ ਦੀਆਂ ਅਰਦਾਸਾਂ ਪੂਰੀਆਂ ਕਰਦੇ ਨੇ। ਗੁਰੂ ਗੋਬਿੰਦ ਸਿੰਘ ਜੀ ਦੇ ਬਚਨ ਨੇ ਵੀ ਜਿਹੜਾ ਬੀਬੀ ਮੁਮਤਾਜ ਜੀ ਦੇ ਦਰ ਤੇ ਆਣ ਕੇ ਕੋਈ ਮੁਰਾਦ ਮੰਗਦਾ, ਉਹਦੀ ਪੂਰੀ ਹੁੰਦੀ ਹੈ। ਇਹ ਸਥਾਨ ਦੀ ਸੇਵਾ ਸ਼੍ਰੋਮਣੀ ਸੇਵਾ ਰਤਨ ਸ਼੍ਰੋਮਣੀ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਅਕਾਲੀ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਜਿਹੜਾ ਉਹ ਪੰਜਵਾਂ ਤਖਤ ਕਰ ਰਿਹਾ ਤੇ ਉਹਨਾਂ ਵੱਲੋਂ ਜਿਹੜੀ ਡਿਊਟੀ ਹੈ, ਬਾਬਾ ਗੁਰਪ੍ਰੀਤ ਸਿੰਘ ਜੀ ਜਿਹੜੇ ਮੁੱਖ ਇੱਥੇ ਸੇਵਾਦਾਰ ਛੱਡੇ ਹੋਏ ਨੇ ਬੁੱਢਾ ਦਲ ਵੱਲੋਂ, ਉਹ ਇੱਥੇ ਸੇਵਾ ਨਿਭਾ ਰਹੇ ਨੇ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਬਾਬਾ ਗੁਰਪ੍ਰੀਤ ਸਿੰਘ ਦਾ ਸਹਿਯੋਗ ਦੇ ਕੇ ਹੋਰ ਵੀ ਆਪਾਂ ਜਿਹੜੀਆਂ ਰੌਣਕਾਂ ਨੇ ਵੱਧ ਤੋਂ ਵੱਧ ਲਾਇਆ ਕਰੀਏ ਤੇ ਬੀਬੀ ਜੀ ਦੇ ਜਿਹੜੇ ਖੁਸ਼ੀ ਪ੍ਰਾਪਤ ਕਰਿਆ ਕਰੀਏ ਦਰਸ਼ਨ ਕਰਕੇ। ਸੋ ਇੰਨਾ ਕੁਝ ਕਹਿੰਦੇ ਹੋਏ ਖਿਮਾ ਦੇ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਹੁਤ ਬਹੁਤ ਧੰਨਵਾਦ ਜੀ, thank you ਜੀ, ਧੰਨਵਾਦ।
ਜਾਂਦੇ ਨੇ, ਨੇਰੀਆਂ ਵੀ ਆਉਂਦੀਆਂ, ਤੂਫਾਨ ਚਲੇ ਜਾਂਦੇ ਨੇ, ਯਾਦਾਂ ਰਹਿ ਜਾਂਦੀਆਂ, ਇਨਸਾਨ ਚਲੇ ਜਾਂਦੇ ਨੇ। ਦਿੱਲੀ ਮੈਂ ਨਰਗੇ ਤੇ ਭਰਾਇਆ ਇਹਨੂੰ ਨਾ ਲਗਾਇਆ।